ਜਨਰ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਨਸ਼ਿਆਂ ਖਿਲਾਫ ਮਹਿੰਮ ਜਿਹੜੀ ਆ ਉਹ ਚੱਲ ਰਹੀ ਆ ਯੁੱਧ ਨਸ਼ਿਆਂ ਵਿਰੁੱਧ ਉਹਦੀ ਲੜੀ ਦੇ ਵਿੱਚ ਅੱਜ ਅੰਮ੍ਰਿਤਸਰ ਦੇ ਅਥਾਰਟੀਕਸ਼ਨ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਸ ਸਾਡੇ ਮਾਨਯੋਗ ਡੀਜੀ ਸਾਹਿਬ ਮਾਨਯੋਗ ਡੀਜੀ ਸਾਹਿਬ ਸਤਾਸਿੰਦਰ ਸਿੰਘ ਮਾਨਯੋਗ ਐਸਐਸਪੀ ਸਾਹਿਬ ਮਨਿੰਦਰ ਸਿੰਘ ਦੇ ਉਹਨਾਂ ਦੀ ਦੇਖ ਰੇਖ ਤੇ ਉਹਨਾਂ ਦੀ ਗਾਈਡਲਾਈਨ ਥੱਲੇ ਅੱਜ ਡੀਐਸਪੀ ਰਾਜਾਸਾਂਸੀ ਇੰਦਰਜੀਤ ਸਿੰਘ ਤੇ ਉਹਨਾਂ ਦੇ ਐਸਐਚਓ ਅੱਗੇ ਲੋਪੋਕੇ ਹਮਨਸ਼ੂ ਭਗਤ ਜੀ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਹੇ ਤਰ੍ਹਾਂ ਇੱਕ ਸਮਗਦਰ ਜਿਹੜਾ ਹੈਗਾ ਕਾਬੂ ਕੀਤਾ ਗਿਆ ਜਿਹਦੇ ਕੋਲੋਂ 4 ਕਿਲੋ 500 ਗ੍ਰਾਮ ਫਿਰੋਂ ਜਿਹੜੀ ਬਰਾਮਦ ਕੀਤੀ ਗਈ ਆ ਤੇ ਸਮਗਦਰ ਦਾ ਜਿਹੜਾ ਨਾਮ ਹੈਗਾ ਹਰਪ੍ਰੀਤ ਸਿੰਘ ਉਰਫ ਲਵ ਪੁੱਤਰ ਸ਼ਮਸ਼ੇਰ ਸਿੰਘ ਵਾਸੀ ਪਿੰਡ ਸਹੂਰਾ ਪੀਐਸ ਲੋਪੋਕੇ ਦਾ ਰਹਿਣ ਵਾਲਾ ਹੈ ਇਹਦੇ ਕੋਲੋਂ ਇਹ 4.5 ਕਿਲੋ ਹਿਰਨ ਬਰਾਮਦ ਕੀ ਕਰਕੇ ਮੁਕੱਦਮਾ ਨੰਬਰ ਜਿਹੜਾ ਹੈਗਾ 39 21325 ਨੂੰ ਜਿਹੜਾ ਹੈਗਾ ਐਂਡੀਪ੍ਰੈਸ ਸੈਕਸ਼ਨ ਤਹਿਤ ਦਰਜ ਕਰਕੇ ਇਹਦਾ ਮਾਨਯੋਗ ਕੋਰਟ ਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ ਔਰ ਲੈਣ ਤੋਂ ਬਾਅਦ ਇਹ ਬੰਦੇ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਕੀ ਹੈਗੇ ਆ ਉਹਨਾਂ ਬਾਰੇ ਜਿਹੜਾ ਹੈਗਾ ਉਹ ਬਿਲਕੁਲ ਕੋਹ ਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ ਔਰ ਇਥੇ ਤਾਂ ਨਵੀਂ ਵੀ ਦੱਸਣੀ ਆ ਵੀ ਜਿਹੜੀ ਨਸ਼ਾ ਆਵਰੋਧ ਮਹਮ ਚੱਲ ਰਹੀ ਆ ਉਹਦੇ ਲੜੀ ਦੇ ਵਿੱਚ ਇਸੇ ਹੀ ਇਹ ਜਿਹੜਾ ਲਵਪ੍ਰੀਤ ਸਿੰਘ ਫੜਿਆ ਹੈਗਾ ਇਹ ਬਿਲਕੁਲ ਤੁਹਾਨੂੰ ਦੱਸਦਾ ਵੀ ਇਹ ਤੇ ਪਹਿਲਾਂ ਕੋਈ ਮੁਕਦਮਾ ਦਰਜ ਨਹੀਂ ਇਹ ਫਰੈਸ਼ ਬੰਦਾ ਹੈਗਾ ਜਿਹੜਾ ਨਵਾਂ ਕੰਮ ਕਰਨਾ ਸ਼ੁਰੂ ਕੀਤਾ ਸੀਗਾ ਇਹਨੇ ਜਿਹੜੇ ਨਵੇਂ ਬੱਚੇ ਜਿਹੜੇ ਹੈਗੇ ਆ ਕਿਦਾਂ ਅ ਪੈਸੇ ਦੇ ਲਾਲਚ ਪਿੱਛੇ ਜਿਹੜੇ ਹੈਗੇ ਕੰਮ ਸ਼ੁਰੂ ਕਰਦੇ ਆ ਔਰ ਮੈਂ ਸਮਝਦਾ ਵੀ ਇਹ ਅਮਰਸਦਿਆਤੀ ਪੁਸਤ ਦੀ ਬੜੀ ਵੱਡੀ ਕਾਮਯਾਬੀ ਆ ਜਿਹੜਾ ਇਹਨੂੰ 4 ਕਿਲੋ 500 ਗ੍ਰਾਮ ਹਰੋਨਲ ਫੜਾ ਗਿਆ ਕ੍ਰੀਸ ਦਾ ਸਰ ਇਹ ਮੋਰਗ ਵੀ ਹੈ ਬਾਈ 22 ਸਾਲ ਸਰ ਲਿੰਕ ਕਿੱਥੋਂ ਸੀ ਇਹਨਾਂ ਨੇ ਜੀ ਕਿੱਨਾ ਦੇ ਨਾਲ ਲਿੰਕ ਜੁੜੇ ਸੀ ਤੇ ਉਹ ਤੁਹਾਨੂੰ ਦੱਸਿਆ ਨਾ ਜੀ ਜਿੱਦਾਂ ਹੁਣ ਅਸੀਂ ਤਫ਼ਤੀਸ਼ ਕਰ ਰਹੇ ਹਾਂ ਔਰ ਇਹਨੂੰ ਪੇਸਟ ਕਰਕੇ ਵੀ ਇਹਦੇ ਕਰਕੇ ਹਿਰੋਨ ਨੇ ਪਾਕਿਸਤਾਨ ਤੋਂ ਹੀ ਮੰਗਾਈ ਹੈਗੀ ਹੈ ਵੀ ਇਹਦੇ ਪਾਕਿਸਤਾਨ ਸੰਬੰਧ ਦਾ ਲਿੰਕ ਕਿੰਨੇ ਬਣਾਏ ਇਸ ਤੋਂ ਪਹਿਲਾਂ ਇਹ ਕਿੰਨੀ ਹਿਰੋਨ ਮੰਗਾ ਚੁੱਕਿਆ ਤੇ ਕਿੰਨੂੰ ਦੇ ਚੁੱਕਿਆ ਅਜੇ ਤੁਹਾਨੂੰ ਦੱਸਿਆ ਗਿਆ ਇਹਦੇ ਫੋੜਾ ਪਹਿਲਾਂ ਕੋਈ ਬਤਮਾਦਾਰ ਨਹੀਂ ਹੈ ਅਸੀਂ ਜਦ ਤੱਕ ਖੇਤਾਂ ਦੇ ਨਾਲ ਆਏ ਜੇ ਕਿਸੇ ਤਰੀਕੇ ਨਾਲ ਡਰੋਨ ਥਰੂ ਆਈ ਹੈ ਇਸ ਤਰੀਕੇ ਨਾਲ ਡਰੋਨ ਥਰੂ ਹੀ ਆਈ ਹੈ ਜੀ ਡਰੋਨ ਥਰੂ ਹੀ ਆਈ ਆ ਪਰ ਮਹਿੰਗਾਈ ਹੈਗੀ ਆ ਔਰ ਇਸ ਕਰਕੇ ਇਹ ਜਿਹੜੀ ਇਹਦੇ ਟੈਕਨੀਕਲ ਐਨਲਿਸਿਸ ਜਿਹੜੇ ਫੋਨ ਫਾਨ ਉਹ ਵੀ ਅਸੀਂ ਸਾਰੇ ਜਿਹੜੇ ਆ ਉਹ ਚੈੱਕ ਕਰ ਰਹੇ ਸਤਸਰੀ ਦੇ ਇਲਾਵਾ ਕਿਹੜਾ ਹੋਰ ਕੋਈ ਕਾਰੋਬਾਰ ਕਰਦਾ ਸੀ ਨਹੀਂ ਖੇਤੀਬਾੜੀ ਕਰਦਾ ਜੀ ਇਹ ਹੋਰ ਕੋਈ ਕਾਰੋਬਾਰ ਨਹੀਂ ਕਰਦਾ ਹੈ ਖੇਤੀਬਾੜੀ ਕਰਦਾ ਪਰ ਇੱਥੇ ਪੰਜਾਬ ਦੇ ਵਿੱਚ ਜਾਂ ਹੋਰ ਭਾਰਤ ਦੇ ਵਿੱਚ ਕਿਸੇ ਨਾਲ ਲਿੰਕ ਹੈਗੇ ਸੀ ਇਹਨਾਂ ਦੇ ਜੀ ਜੋ ਤੰਦਰ ਸਹਰਨ ਇਹ ਇਹਦਾ ਫੋਨਲੈਸਸ ਕਰ ਰਹੇ ਆ ਉਹ ਪਤਾ ਕਰਾਂਗੇ ਫੋਨਲੈਸਸ ਦੇ ਥਰੂ ਵੀ ਇਹਦੇ ਕਿਤੇ ਕਿਤੇ ਲਿੰਕ ਸੀਗੇ ਜਿਹਨਾਂ ਦੀ ਡਿਸਟਰੀਬਿਊਸ਼ਨ ਜਿਹੜੀ ਹੈਗੀ ਆ ਉਹ ਹੁਣ ਅਜੇ ਰਿਮਾਂਡ ਤੋਂ ਬਾਅਦ ਸ਼ੁਰੂ ਹੋਊਗੀ ਵੀ ਇਹਦੇ ਲਿੰਕ ਜਿਹੜੇ ਆ ਕਿੱਥੇ ਕਿੱਥੇ ਪਾਕਿਸਤਾਨ ਸੀਗੇ ਤੇ ਕਿੱਥੇ ਕਿੱਥੇ ਇੱਥੇ ਸੀਗੇ ਇਹ ਤੋਂ ਪਹਿਲਾਂ ਕਿੰਨੇ ਤੱਕ ਇਹ ਗੇੜੇ ਲਾ ਚੁੱਕਿਆ ਹੈਗਾ ਠੀਕ ਹੈ ਥੈਂਕ ਯੂ ਜੀ